ਧੀ ਜੰਮੇ ਜੇ ਘਰ ਵਿੱਚ ਸੋਗ ਪੈ ਜਾਏ, ਪੁੱਤ ਜੰਮੇ ਜੇ ਮਿਲੇ ਵਧਾਈ ਲੋਕੋ। ਧੀ ਵੀ ਦਾਤ ਹੈ ਰੱਬ ਦੀ ਪੁੱਤਾਂ ਵਾਂਗੂ, ਸੋਚੇ ਮਾਪਿਆਂ ਦੀ ਸਦਾ ਭਲਾਈ ਲੋਕੋ। ਸਹੁਰੇ ਘਰ ਵੀ ਮਾਪਿਆਂ ਦੀ ਸੁੱਖ ਮੰਗੇ, ਮੰਗੇ ਵੀਰਾਂ ਦੀ ਸੁੱਖ ਮਾਂ ਜਾਈ ਲੋਕੋ। ਖੁਸ਼ੀ ਹੋਵੇ ਪੁੱਤ ਵਾਂਗੂ ਧੀ ਜੰਮਣੇ ਦੀ, ਚਾਵਾਂ ਵਿੱਚ ਨਾ ਜਾਏ ਸਮਾਈ ਲੋਕੋ। ਓ ਵੀਰੇ ਦਾ ਜਨਮ ਮੇਰੇ ਬਾਬਲਾ ਵੇ, ਤੂੰ ਹਰ ਸਾਲ ਰੇਖ ਗਏ ਮਨਾ। ਮੈਂ ਵੀ ਤਾਂ ਧੀ ਵੇ ਤੇਰੀ ਬਾਬਲਾ, ਦੱਸ ਮੈਨੂੰ ਕਾਹਤੋਂ ਦਿੱਤਾ ਏ ਭੁਲਾ। ਓ ਵੀਰੇ ਵਾਂਗੂ ਮੈਂ ਵੀ ਤੇਰੀ ਧੀ ਹਾਂ, ਫੇਰ ਦਿਲ ਵਿੱਚ ਰੱਖਾਂ ਕਾਹਤੋਂ ਖਾਰ ਵੇ। ਮੈਨੂੰ ਹਰ ਵੇਲੇ ਬਾਬਲਾ ਕਿਉਂ ਘੂਰਦਾ ਆ ਤੇ ਵੀਰੇ ਤਾਈਂ ਕਰਦਾ ਪਿਆਰ ਵੇ। ਉਹ ਸੋਚਦੀ ਰਹਾਂ ਮੈਂ ਨਿੱਤ ਅੰਮੀਏ, ਦੱਸ ਮੇਰੇ ਕੋਲੋਂ ਹੋਇਆ ਕੀ ਗੁਨਾਹ। ਵੀਰੇ ਦਾ ਜਨਮ ਮੇਰੇ ਬਾਬਲਾ ਵੇ, ਤੂੰ ਹਰ ਸਾਲ ਰਿਹਾ ਏ ਮਨਾ। ਮੈਂ ਵੀ ਤਾਂ ਧੀ ਵੇ ਤੇਰੀ ਬਾਬਲਾ, ਦੱਸ ਮੈਨੂੰ ਕਾਹਤੋਂ ਦਿੱਤਾ ਏ ਭੁਲਾ। ਉਹ ਜੰਮੀ ਸੀ ਮੈਂ ਜਦੋਂ ਮੇਰੇ ਬਾਬਲਾ, ਕਾਹਤੋਂ ਘਰ ਵਿੱਚ ਸੋਗ ਜਿਹਾ ਛਾਇਆ। ਸੱਚੋ ਸੱਚ ਦੱਸ ਮਾਏ ਮੇਰੀਏ, ਨੀ ਤੂੰ ਕਿਹੜੀ ਗੱਲੋਂ ਬੁਰਾ ਸੀ ਮਨਾਇਆ। ਉਹ ਲੋਕੀ ਕਹਿੰਦੇ ਮਾੜਾ ਕੀਤਾ ਰੱਬ ਨੇ, ਪਰ ਤੈਨੂੰ ਹੋਣਾ ਚਾਹੀਦਾ ਸੀ ਚਾਅ। ਵੀਰੇ ਦਾ ਜਨਮ ਮੇਰੇ ਬਾਬਲਾ ਵੇ, ਤੂੰ ਹਰ ਸਾਲ ਰਿਹਾ ਏ ਮਨਾ। ਹੋ ਜਦੋਂ ਜੰਮੇ ਪੁੱਤ ਹੋਣ ਖੁਸ਼ੀਆਂ, ਹਰ ਕੋਈ ਦੇਣ ਆਉਂਦਾ ਏ ਵਧਾਈ। ਦੱਸੋ ਧੀ ਜੰਮੇ ਬੁਰਾ ਕਿਉਂ ਮਨਾਵਦੇ, ਮੇਰੇ ਗੱਲ ਨਾ ਸਮਝ ਵਿੱਚ ਆਈ। ਮੁੰਡਾ ਤੇ ਕੁੜੀ ਵੀ ਦਾਤ ਰੱਬ ਦੀ, ਮੁੰਡਾ ਤੇ ਕੁੜੀ ਵੀ ਦਾਤ ਰੱਬ ਦੀ, ਲੋਕੋ ਗੁਰਬਾਣੀ ਰਹੀ ਸਮਝਾ। ਵੀਰੇ ਦਾ ਜਨਮ ਮੇਰੇ ਬਾਬਲਾ ਵੇ, ਤੂੰ ਹਰ ਸਾਲ ਰਿਹਾ ਏ ਮਨਾ। ਹੋ ਵੀਰੇ ਵਾਂਗੂ ਮੈਨੂੰ ਵੀ ਪਿਆਰ ਦੇ, ਕੱਢ ਦੀਲੇ ਵਿੱਚੋਂ ਚੰਦਰਾ ਖਿਆਰ ਵੇ। ਨੀ ਤੂੰ ਰੋਸ਼ਨਪੁਰੀ ਦੀ ਗੱਲ ਮੰਨ ਲੈ, ਤੇਰੀ ਆਖਦਾ ਏ ਤੈਨੂੰ ਸਾਥ ਪਾਰ ਵੇ। ਵੇ ਤੂੰ ਰੋਸ਼ਨਪੁਰੀ ਦੀ ਗੱਲ ਮੰਨ ਲੈ, ਜਿਹੜੀ ਆਖਦਾ ਏ ਤੈਨੂੰ ਸਾਥ ਪਾਰ ਵੇ। ਧੀ ਨੂੰ ਵੀ ਪੁੱਤ ਵਾਂਗੂ ਬਾਵਲਾ, ਤੱਕੀ ਦੋਹਾਂ ਤਾਈਂ ਕੋਈ ਨਿਗਾਹ। ਵੀਰੇ ਦਾ ਜਨਮ ਮੇਰੇ ਬਾਬਲਾ ਵੇ, ਤੂੰ ਹਰ ਸਾਲ ਰਿਹਾ ਏ ਮਨਾ। ਮੈਂ ਵੀ ਤਾਂ ਧੀ ਵੇ ਤੇਰੀ ਬਾਬਲਾ, ਦੱਸ ਮੈਨੂੰ ਕਾਹਤੋਂ ਦਿੱਤਾ ਏ ਭੁਲਾ।